ਹਾਂਜੀ, ਗੱਲ ਕਰਦੇ ਹਾਂ ਅੱਜ ਦੇ ਕਬੱਡੀ ਟੂਰਨਾਮੈਂਟਾਂ ਦੀ। ਅੱਜ ਕਿੱਥੇ ਕਿੱਥੇ ਕਬੱਡੀ ਦਾ ਟੂਰਨਾਮੈਂਟ ਕਰਵਾਇਆ ਜਾਵੇਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਰੁੜਕਾ ਖੁਰਦ ਦੇ ਕਬੱਡੀ ਕੱਪ ਦੀ, ਜਿੱਥੇ ਕਿ ਨਾਰਥ ਇੰਡੀਆ ਫੈਡਰੇਸ਼ਨ ਦੀਆਂ ਅੱਠ ਅਕੈਡਮੀਆਂ ਦੇ ਮੈਚ ਕਰਵਾਏ ਜਾਣਗੇ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ ਢਾਈ ਲੱਖ, ਦੂਜਾ ਇਨਾਮ ਡੇਢ ਲੱਖ ਹੋਵੇਗਾ। ਬੈਸਟ ਰੇਡਰ ਅਤੇ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਇਸ ਟੂਰਨਾਮੈਂਟ ਦਾ ਲਾਈਵ ਤੁਸੀਂ ਕਬੱਡੀ ਤਿੰਨ ਸੌ ਪੈਂਹਠ ਡੋਟ ਕਾਮ 'ਤੇ ਦੇਖ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਬੁੱਟਰਾ ਜ਼ਿਲ੍ਹਾ ਜਲੰਧਰ ਦੇ ਪਿੰਡ ਦੇ ਕਬੱਡੀ ਕੱਪ ਦੀ, ਜਿੱਥੇ ਕਿ ਪੰਜਾਬ ਫੈਡਰੇਸ਼ਨ ਦਾ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਡੇਢ ਲੱਖ, ਦੂਜਾ ਇਨਾਮ ਇੱਕ ਲੱਖ ਰੁਪਏ ਹੋਵੇਗਾ। ਇਸ ਟੂਰਨਾਮੈਂਟ ਦਾ ਲਾਈਵ ਤੁਸੀਂ ਕਬੱਡੀ ਤਿੰਨ ਸੌ ਪੈਂਹਠ ਡੋਟ ਕਾਮ 'ਤੇ ਦੇਖ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਕੱਚਰਪੰਨ ਜੀਰਾ ਦੇ ਕਬੱਡੀ ਕੱਪ ਦੀ, ਜਿੱਥੇ ਕਿ ਕਬੱਡੀ ਓਪਨ ਦਾ ਟੂਰਨਾਮੈਂਟ ਕਰਵਾਇਆ ਜਾਵੇਗਾ, ਜਿਸ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਨੇ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ ਇਕਵੰਜਾ, ਦੂਜਾ ਇਨਾਮ ਇਕਤਾਲੀ ਹਜ਼ਾਰ ਹੋਵੇਗਾ। ਬੈਸਟ ਰੇਡਰ ਅਤੇ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਜਾਣਗੇ। ਅੱਗੇ ਗੱਲ ਕਰਦੇ ਹਾਂ ਜਮਾਲਪੁਰ ਟੋਹਾਣਾ ਦੇ ਕਬੱਡੀ ਕੱਪ ਦੀ, ਜਿੱਥੇ ਕਿ ਕਬੱਡੀ ਓਪਨ ਦਾ ਟੂਰਨਾਮੈਂਟ ਕਰਵਾਇਆ ਜਾਵੇਗਾ, ਜਿਸ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਨੇ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ ਇਕਹੱਤਰ, ਦੂਜਾ ਇਨਾਮ ਇਕਵੰਜਾ ਹਜ਼ਾਰ ਹੋਵੇਗਾ। ਬੈਸਟ ਰੇਡਰ ਅਤੇ ਜਾਫੀ ਨੂੰ ਗੋਲਡ ਰਿੰਗ ਦਿੱਤੀ ਜਾਵੇਗੀ। ਅੱਗੇ ਗੱਲ ਕਰਦੇ ਹਾਂ ਮਤੋਈ ਦੇ ਕਬੱਡੀ ਕੱਪ ਦੀ, ਜਿੱਥੇ ਕਿ ਕਬੱਡੀ ਓਪਨ ਦਾ ਟੂਰਨਾਮੈਂਟ ਕਰਵਾਇਆ ਜਾਵੇਗਾ, ਜਿਸ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਨੇ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਕਵੰਜਾ, ਦੂਜਾ ਇਨਾਮ ਇਕਤਾਲੀ ਹਜ਼ਾਰ ਹੋਵੇਗਾ। ਬੈਸਟ ਰੇਡਰ ਅਤੇ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਜਾਣਗੇ। ਇਸ ਟੂਰਨਾਮੈਂਟ ਦਾ ਲਾਈਵ ਤੁਸੀਂ ਕਬੱਡੀ ਇੱਕ ਜ਼ੀਰੋ ਇੱਕ 'ਤੇ ਦੇਖ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਸ਼ੇਰੋਂ ਦੇ ਕਬੱਡੀ ਕੱਪ ਦੀ, ਜਿੱਥੇ ਕਿ ਕਬੱਡੀ ਪਚਾਸੀ ਕਿਲੋ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਇਕੱਤੀ, ਦੂਜਾ ਇਨਾਮ ਇੱਕੀ ਹਜ਼ਾਰ ਹੋਵੇਗਾ। ਬੈਸਟ ਰੇਡਰ ਅਤੇ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਇਸ ਟੂਰਨਾਮੈਂਟ ਦਾ ਲਾਈਵ ਤੁਸੀਂ ਕਬੱਡੀ ਤਿੰਨ ਸੌ ਪੈਂਹਠ ਡੋਟ ਕਾਮ 'ਤੇ ਦੇਖ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਸ਼ੇਰਪੁਰ ਸੰਗਰੂਰ ਦੇ ਕਬੱਡੀ ਕੱਪ ਦੀ, ਜਿੱਥੇ ਕਿ ਕਬੱਡੀ ਓਪਨ ਦਾ ਟੂਰਨਾਮੈਂਟ ਕਰਵਾਇਆ ਜਾਵੇਗਾ। ਪਹਿਲਾ ਇਨਾਮ ਇਕਵੰਜਾ, ਦੂਜਾ ਇਨਾਮ ਇਕਤਾਲੀ ਹਜ਼ਾਰ ਹੋਵੇਗਾ। ਬੈਸਟ ਰੇਡਰ ਅਤੇ ਜਾਫੀ ਨੂੰ ਗੋਲਡ ਰਿੰਗ ਦਿੱਤੀ ਜਾਵੇਗੀ।